ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ। ਸੋ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਆਜੋ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਆ ਜਾ ਆ ਜਾ ਗੋਰੀਏ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਨੀ ਮੈਂ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀ ਕਣ ਆਵਾਂ ਸੋਹਣਿਆ, ਤੇਰੀ ਮਾਂ ਪਈ ਜਾਗੇ ਵਿੱਚ ਵੇੜੇ, ਤੇਰੀ ਮਾਂ ਪਈ ਜਾਗੇ ਵਿੱਚ ਵੇੜੇ, ਆਪੇ ਭਾਂਡੇ ਤੁਰ ਜਾਏਗੀ ਅਸਾਂ ਬਸਣਾ, ਆਪੇ ਭਾਂਡੇ ਤੁਰ ਜਾਏਗੀ ਅਸਾਂ ਬਸਣਾ, ਆਪੇ ਭਾਂਡੇ ਤੁਰ ਜਾਏਗੀ ਅਸਾਂ ਬਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਆ ਜਾ ਆ ਜਾ ਗੋਰੀਏ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀ ਕਣ ਆਵਾਂ ਸੋਹਣਿਆ, ਤੇਰਾ ਪਿਓ ਪਿਆ ਜਾਗੇ ਵਿੱਚ ਵੇੜੇ, ਤੇਰਾ ਪਿਓ ਪਿਆ ਜਾਗੇ ਵਿੱਚ ਵੇੜੇ, ਆਪੇ ਖੂਹ ਤੇ ਤੁਰ ਜਾਏਗਾ ਅਸਾਂ ਬਸਣਾ, ਆਪੇ ਖੂਹ ਤੇ ਤੁਰ ਜਾਏਗਾ ਅਸਾਂ ਬਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਆ ਜਾ ਆ ਜਾ ਗੋਰੀਏ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀ ਕਣਿਆ ਰਾਂਝਣਾ, ਤੇਰੀ ਭੈਣ ਪਈ ਜਾਗੇ ਵਿੱਚ ਵੇੜੇ, ਤੇਰੀ ਭੈਣ ਪਈ ਜਾਗੇ
ਵਿੱਚ ਵੇੜੇ।
ਆਪੇ ਸਹੁਰੇ ਤੁਰ ਜਾਏਗੀ ਅਸਾਂ ਬਸਣਾ, ਆਪੇ ਸਹੁਰੇ ਤੁਰ ਜਾਏਗੀ ਅਸਾਂ ਬਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ। ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ
ਮੇਰੇ ਬਦਲੇ।
ਨੀ ਤੂੰ ਆ ਜਾ ਆ ਜਾ ਗੋਰੀਏ, ਮੇਰਾ ਦਿਲ ਨਹੀਂ ਓ ਲੱਗਦਾ
ਤੇਰੇ ਬਦਲੇ,
ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀ ਕਣਿਆ ਵਾਂ ਰਾਂਝਣਾ, ਤੇਰੀ ਭਾਬੋ ਪਈ ਜਾਗੇ ਵਿੱਚ ਵੇੜੇ, ਤੇਰੀ ਭਾਬੋ ਪਈ ਜਾਗੇ ਵਿੱਚ ਵੇੜੇ। ਆਪੇ ਪੇਕੇ ਤੁਰ ਜਾਊਗੀ ਅਸਾਂ ਬਸਣਾ, ਆਪੇ ਪੇਕੇ ਤੁਰ ਜਾਊਗੀ ਅਸਾਂ ਬਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ। ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ। ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਨੀ ਮੈਂ ਬੰਨੇ ਬਨੇਰੇ ਤੇਰੇ।